ਸਤਿ ਸ਼੍ਰੀ ਅਕਾਲ ਜੀ। ਬੰਦਾ ਛੱਡ ਕੇ ਨੱਠ ਗਿਆ ਦਾ ਪਜਾਲਾ, ਕਹਿੰਦਾ ਪਿੱਛੇ ਔਖਾ ਕੰਮ ਆ, ਕਹਿੰਦਾ ਮੂਹਰੇ ਸਖਾਲਾ ਖਿੱਚਣਾ।
ਹਾਂ ਚੱਲ
ਦੇਖ ਲੈ ਇੱਥੇ ਪਤਾ ਕਿਆ ਕੰਮ ਆ ਹੁਣ,
ਯਾਰ, ਬਾਹਾਂ ਸਾਂਭਣੇ ਬਹੁਤ ਔਖਾ ਇਹ
ਹੂੰ
ਇੱਥੇ ਇਹਨਾਂ ਨੇ ਤਿੰਨ ਤਿੰਨ ਸਾਲ ਕੱਢਣੇ ਬੋਲੇ ਨਾ ਵਜੇ, ਕਹਿੰਦਾ ਇਹਦੇ ਵਜੇ ਨਾ ਮੈਂ ਚੱਲਦੀ ਚਾਲ ਚ ਆ ਫਰਕ ਆ ਨਾਲੇ
ਭਾਈ। ਸਾਡਾ ਜ਼ੋਰ ਵੀ ਲੱਗਣਾ ਯਾਰ, ਸਾਡਾ ਜ਼ੋਰ ਨਹੀਂ ਲੱਗਣਾ।
ਦੇਖ, ਸਭ ਨਾਲ ਵੱਧ ਜ਼ੋਰ ਆਦਾ ਪਿਛਲੇ ਬੰਦੇ ਦਾ, ਮਾਹੌਲ ਨਹੀਂ ਕਰਦਾ।
ਹਾਂ ਯਾਰ ਲੱਗਦਾ ਕੰਟਰੋਲ ਕਰਨੀ ਪੈਂਦੀ ਹੈ ਇਹ।
ਕੰਟਰੋਲ ਕਰ ਚ ਬਹੁਤ ਜ਼ੋਰ ਲੱਗਦਾ।
ਹਾਂ ਹਰਦਾ ਜਾ ਹੁਣ ਗੁੱਸਾ ਕਰਦਾ, ਦੇਖ ਲੈ।
ਗੁੱਸਾ ਕਰ ਗਿਆ ਹੁਣ।
ਗੁੱਸਾ ਥੋੜੋ ਕਰਦਾ।
ਚੱਲ ਕੰਟਰੋਲ ਰੱਖਣੀ ਪੈਂਦੀ, ਬਹੁਤ ਜ਼ੋਰ ਲੱਗਦਾ ਬਾਹਾਂ ਦਾ।
ਉਹ ਉਦਣ ਨਾਲ ਤੇ ਬਹੁਤ ਜੰਮਿਆ ਆ, ਉਦਣ ਸਿਆੜ ਘੱਟ ਤੀ ਸੀ।
ਅਹ
ਹਾਂ ਬੋਲੇ, ਕੀ ਕਹਿਣਾ ਚਾਹੁੰਦਾ ਤੂੰ? क्या कहना चाहते हो?
हाँ,
क्या कहना चाਹੁੰਦਾ?
यही यही सब न करेगा।
क्या करेगा?
ये गुड़ाई करना है
ਹਾਂ,
और क्या करेगा।
ਔਖਾ ਬੋਲੇ ਤਾਂ।
यही सब करेंगे, वो काम है, यही काम है।
ਇਹਨਾਂ ਨੂੰ ਗੈਪ ਪਾਤਾ ਵਿੱਚ।
ਕੈਬ ਕਿਆ ਉੱਧਰ ਮੁੰਡਾ ਗੁੱਡ ਕੇ ਆਏ ਸੀ।
ਮੁੰਡਾ ਇੱਧਰ ਖੇਤ ਵਿਹਲਾ ਹੋ ਗਿਆ ਦਾ,
ਕੱਖ ਹੋ ਗਿਆ ਖਾਸਾ।
ਹਾਂ ਬਈ,
ਲਿਆਂਦੀ ਅੱਜ ਚੱਕ ਕੇ ਸਮਾਨ, ਦਵਾਈ ਦੂਈ ਸਾਰੀ।
ਕੱਖ ਦਿਨਾਂ ਚ ਨਿਕਲਿਆ ਮੈਂ ਕਿਹਾ,
ਅੱਜ ਸਮਾਨ ਚੱਕ ਲਿਆਇਆ ਮੈਂ, ਦਵਾਈ ਵੀ ਚੱਕ ਲਿਆ ਚੱਕ ਕੇ।
ਹਾਂ ਬਈ,
ਕੱਖ ਦਿਨਾਂ ਵਿੱਚ ਨਿਕਲਿਆ ਹਾਲਾ।
ਅੱਜ ਸਮਾਨ ਲਿਆ ਚੱਕ ਕੇ।
ਅੱਜ ਸਮਾਨ ਲਿਆਇਆ ਚੱਕ ਕੇ ਗੰਨੇ ਦਾ। ਕਿੰਨੇ ਲਾਏ ਆ?
ਬਹੁਤ ਲੱਗੇ ਨਾ ਪੁੱਛ, ਤੂੰ ਚੱਲੀ ਚੱਲ ਬਸ।
ਇੱਕ ਪਰਚੀ ਲੱਗੀ,
ਕਹਿੰਦਾ ਕਹਿੰਦਾ
ਹੈ
ਇੱਕ ਪਰਚੀ
ਪੁੱਛਣਾ
ਇੱਕ ਪਰਚੀ ਲੱਗੀ ਬਾਈ, ਪਰਚੀ ਵੀ ਦੂਈ ਲੱਗੀ ਆ
ਦੋ ਸੌ ਵਾਲੀ।
ਨਾ, ਡੇਢ ਸੌ ਵਾਲੀ। ਮੈਂ ਸਾਰੇ ਹੀ ਚੱਕ ਲਿਆ ਹੁਣ ਇੱਕ ਵਾਰ।
ਸਾਰੇ ਗੰਨੇ ਦੀ ਚੱਕ ਲਿਆ ਅੱਜ ਗੱਡੀ ਭਰ ਕੇ।
ਗੰਨਾ ਅੱਗੇ ਘੱਟ ਲੱਗਦਾ, ਹੁਣ ਐਤਕੀ ਵੱਧ ਵੀ ਗਿਆ ਕਿਰਪਾ ਬਾਬੇ ਦੀ।
ਕਹਿੰਦਾ ਪੈਸਾ ਫੈਂਕ ਤਮਾਸ਼ਾ ਦੇਖ, ਉਹੀ ਕੰਮ ਹੈ। ਹੋ ਖੇਤੀ ਵੀ ਖਰਚਾ ਪੂਰਾ ਮੰਗਦੀ ਹੈ ਆਪਣੀ।
ਮੈਂ ਚੱਕ ਲਿਆ ਦਵਾਈਆਂ ਦਵਾਈਆਂ, ਕੱਖ ਵਾਲੀ ਚੱਕ ਲਿਆ, ਸਾਰੀ ਚੱਕ ਲਿਆ। ਜਿਹੜੇ ਤਾਕਤ ਤੂਕਤ ਵਾਲੇ ਪ੍ਰੋਡਕਟ ਹੁੰਦੇ ਉਹ ਵੀ ਚੱਕ ਲਏ ਆ।
ਹੂੰ
ਰੇਹ ਚੱਕਿਆ ਹੋਇਆ ਪਹਿਲਾਂ ਹੀ,
ਇਹ ਮੈਂ ਕੱਖ ਹੋਰ ਤਾਂ ਨਹੀਂ ਹੈਗਾ ਅੱਗੇ ਕੋਈ ਵੀ ਆ, ਢੀਲਾ ਹੀ ਹੈ ਸਾਲਾ।
ਢੀਲਾ ਹੀ ਆ, ਸੈਂਪਰਾ ਕਰ ਦੇਣੀ। ਲਿਆਂਦੀ ਮੈਂ ਅੱਜ ਪੰਜ ਲੱਖ ਤੇਜ਼ ਉਹ ਹੋਣੀ, ਉਹ ਉਹ ਆ
ਤੇਜ਼ ਹੀ ਕਰੀ ਐਨ, ਤੇਜ਼ ਕਰੀ।
ਤੇਜ਼ ਥੋੜੋ ਹੋਣੀ ਆ ਉਹ ਉਹ ਕੀਲੇ ਦੀ ਪੈਕਿੰਗ ਹੁੰਦੀ ਆ।
ਕੀ? ਅੱਛਾ
ਹਾਂ, ਉਹ ਪਾਣੀ ਗਿੱਲੇ ਗਿੱਲੇ ਚ ਹੋਣੀ ਆ ਉਹ।
ਅੱਛਾ, ਉਧਰ ਨਾਲੋਂ ਗੰਨਾ ਬਹੁਤ ਜੰਮਿਆ ਜ਼ਿਆਦਾ ਜਿੱਦਾਂ ਆਪਾਂ ਪਹਿਲਾਂ ਆਏ ਤੇ।
ਗੰਨਾ ਇਹ ਤਾਂ ਪੀਲਾ ਜੰਮ ਨਹੀਂ ਹੈਗਾ, ਚੱਲੀਆਂ ਦੇਖੀ ਗੰਨਾ ਜੰਮਿਆ
ਜੰਮ ਥੋੜਾ। ਹਾਂ
ਤੇ ਜੰਮੇ ਨਹੀਂ ਹੈਗਾ ਇੰਨਾ ਆ, ਜੰਮਦਾ ਹਲੇ ਇਹ।
ਜੰਮਦਾ ਹੈ
ਉਹ ਗੰਨਾ ਬਹੁਤ ਜੰਮਿਆ। ਬੋਲਾ ਖੜਾ ਟੌਰ ਨਾਲ ਦੇਖਦਾ, ਮੈਂ ਬੋਲਾ ਟੌਰ ਨਾਲ ਦੇਖਦਾ ਖੜਾ।
ਹੈ ਬੋਲ ਜਾਂ ਬੋਲੇ ਤਿੰਨ ਸਾਲ ਨਿਕਲ ਜਾਂਦੇ। ਮੈਂ ਬੋਲੇ ਫੜਾ ਦੇ ਤੈਨੂੰ।
ਬੋਲੇ ਨੂੰ ਫੜਾਈ ਸੀ।
ਕੀ ਹੋਇਆ?
ਮੈਂ ਕਿਹਾ ਇਹਨਾਂ ਇਹਨਾਂ ਦਾ ਤਾਂ ਇਹਨਾਂ ਦਾ ਤਾਂ ਦੋਹਾਂ ਦਾ ਸਮਝੌਤਾ ਹੋ ਗਿਆ।
ਹੂੰ
ਫੜੋ ਕੋਲੇ।
ਤਸਵੀਰ ਕੁਮਾਰ ਕਿਹੜਾ ਇਹਨਾਂ ਦਾ ਮੁੱਖ ਮੰਤਰੀ ਹੈ ਬਿਹਾਰ ਦਾ?
ਕੌਣ ਆ?
ਤੁਹਾਰਾ ਮੁੱਖ ਮੰਤਰੀ ਕੌਣ ਹੈ ਬਿਹਾਰ ਕਾ?
हाँ,
ਬਿਹਾਰ ਦਾ ਮੁੱਖ ਮੰਤਰੀ ਕੌਣ ਹੈ?
ਇਹਨੂੰ ਕਿਹੜਾ ਪਤਾ ਹੋਣਾ।
कौन है वो तो जैसे मुखिया बोलता है वो तो अलग बात है।
ਉਹ ਨਿਤੀਸ਼ ਕੁਮਾਰ ਕਿਹੜਾ ਏ?
ਨਤੀਸ਼,
ਉਹ ਹੈ। ਇਹਨਾਂ ਦੋਹਾਂ ਦਾ ਹੁਣ ਸਮਝੌਤਾ ਹੋ ਗਿਆ, ਮੋਦੀ ਯਾਰੀ ਦਾ। ਇੱਧਰ ਰਹਿ ਗਿਆ ਮੈਂ ਇਕੱਲਾ।
ਤੂੰ ਹੈ ਵੀ ਫਿਰ ਦੇਖ ਲੈ ਕੌਣ ਹੈ, ਟਰੰਪ ਹੈ ਤੂੰ।
ਹੂੰ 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 ਹੂੰ
ਐ ਚ ਦੋਹੇ ਨੀ ਟਿਕਣ ਦੇਣੇ ਤਾਂ ਹੈ ਕਿ ਲੈ ਆਈ ਤਾਂ ਦੋਹੇ ਨਹੀਂ ਟਿਕਣ ਦੇਣੇ।
ਉਹ ਠੀਕ ਹੈ ਗੱਲ, ਠੀਕ ਹੈ। ਦੋਏ ਹੁਣ ਕਹਿੰਦੇ ਚਾਰ ਚਾਰ ਤੂੰ ਲਾ, ਚਾਰ ਮੈਂ ਲਾਊਂ, ਮੈਨੂੰ ਵੀ ਕੋਈ ਦਊ ਆਊਗਾ ਪਿੱਛੇ ਹੈਂ।
ਹਾਂ,
ਚੱਲ ਭੋਲਾ ਵੀ ਕਹਿੰਦਾ ਮੈਂ ਇਕੱਲਾ ਹੀ ਲੋਟ ਹੈ, ਕਹਿੰਦਾ ਦੋ ਦਾ ਜ਼ਿਆਦਾ ਲੋਟ ਲੱਗਦਾ।
ਢੀਲਾ ਯਾਰ, ਜਿੰਨਾ ਮਰਜ਼ੀ ਪੱਟ ਲੈ ਸਾਲਾ ਦੇ ਦੇ ਹੋ ਜਾਂਦਾ ਦੁਬਾਰੇ ਕਰਕੇ। ਇਹ ਤਾਂ ਸਪਰੇਅ ਹੀ ਮਾਰਨਾ ਇਹਨੂੰ ਤਾਂ। ਆਹ ਊਂ ਚੱਲੂ ਮਿੱਟੀ ਦਾ ਫਰਕ ਪੈ ਗਿਆ, ਪੱਟ ਹੋ ਗਈ, ਨਹੀਂ ਤਾਂ ਇਹਦੀ ਉਹ ਹੋ ਕੇ ਸਪਰੇਅ ਨਹੀਂ ਮਾਰਨਾ ਇਹਨੂੰ ਪਾਣੀ ਲਾ ਦਿੰਦੇ ਆ ਹੁਣ ਇੱਕ ਵਾਰ ਤਰਫਾਲੀ ਜੀ ਘੁਮਾ ਦਿੰਦੇ ਆ,
ਗੜਾਈ ਦਾ ਵਧੀਆ ਗੰਨੇ ਨੂੰ। ਇੱਕ ਦੋ ਹੋ ਕਰ ਲਿਓ, ਬਾਅਦ ਚ ਸਪਰੇ ਕਰਕੇ ਕਰ ਦਿਓ।
ਉਹਦੇ ਬਾਅਦ ਕਰੂੰਗਾ।
ਗੜਾਈ ਜਦ ਤੱਕ ਕਰਨਾ ਪੌਣੇ ਫੁੱਟ ਦਾ ਜਦ ਤੱਕ ਸਪਰੇ ਨਾ ਕਰੀ, ਮੈਂ ਕਹਿੰਦਾ ਲੈ ਗੜਾਈ ਵੀ ਚੱਲ ਯਾਰ।
ਹੂੰ ਮੈਂ ਕਟਾਈ ਓ ਕਰਦਾ ਅੱਜ
ਜਾਨ ਹੋ ਗਿਆ ਤੈਨੂੰ ਉੱਠ ਖੜ ਜ਼ਿਆਦਾ ਉੱਪਰ ਹੋ ਗਿਆ
ਗੰਨਾ ਉਦਣ ਕੁਛ ਨਹੀਂ ਤਾਂ ਹੈਗਾ ਇਹ, ਜਿੱਦਣ ਆਪਾਂ ਉਹ ਪਰਲੇ ਸਿਆਣਾ ਚ ਫੇਰ ਕੇ ਆਏ।
ਉਹ। ਹੁਣ ਗਰਮੀ ਵੀ ਹੋ ਗਈ, ਦਿਨ ਬ ਦਿਨ ਗੰਨਾ ਫੁੱਟਦਾ ਹੀ ਆ।
ਗਰਮੀ 'ਚ ਤਾਂ ਗੰਨਾ ਜ਼ਿਆਦਾ ਹੁੰਦਾ, ਗੰਨੇ ਨੂੰ ਤਾਂ ਗਰਮੀ ਬਹੁਤ ਵਧੀਆ ਏ, ਕਣਕ ਨੂੰ ਮਾਰਦੀ ਆ, ਗੰਨੇ ਨੂੰ ਵਧੀਆ ਹੈ ਗਰਮੀ ਜਿੰਨੀ ਪਵੇ।
ਉਹੀ ਕਰਨਾ, ਦਿਨ ਪਰ ਦਿਨ ਵਧੇ ਰਿਹਾ, ਵੱਧ ਫੁੱਲ ਰਿਹਾ।
ਹੂੰ ਹਲੇ ਉਹ ਜਵੀ ਵੱਢਣੀ ਆਪਾਂ ਨੇ, ਇੱਕ ਦੋ ਦਿਨ ਤੱਕ ਦੇਖਦੇ ਆ ਵੱਢਦੇ ਸਾਲੇ ਨੂੰ।
ਆਏ ਵੜਨੀ ਆਪੇ
ਹੈਂ, ਆਪੇ ਵੱਢੂਗੇ, ਆਪੇ ਵੱਢਣੀ ਪੈਣੀ ਆ, ਵਿੱਘਾ ਜਗ੍ਹਾ ਹੈ, ਬੀਜ ਹੋ ਜਾਣਾ ਗਾਹ ਨੂੰ ਪੰਜ ਕਿੱਲਿਆਂ ਦਾ ਆਪਣਾ।
ਸਵੇਰੇ ਸ਼ਾਮ ਲੱਗੇ ਰਹੇ ਰੋਜ਼, ਦੋ ਦਿਨ ਚ ਵੱਢ ਲੈਣੀ।
ਹਾਂ
ਇੱਕ ਦਿਨ ਵੱਢ ਦੂੰਗਾ ਤੁਸੀਂ ਤਿੰਨ ਜਾਣੇ?
ਹੂੰ ਬੋਲਾ ਕਹਿੰਦਾ ਸਰਦਾਰ ਜੀ ਕੱਲੇ ਨਹੀਂ ਵੱਢ ਦੇਣੀ, ਮੈਂ
ਇੱਕ ਦਿਨ ਤਾਂ ਨਹੀਂ ਵੱਢਦੇ, ਇੱਕ ਦਿਨ ਤਾਂ ਨਹੀਂ ਵੱਢਦੇ ਤੁਸੀਂ।
ਵੱਢ ਦੂੰਗਾ ਦੋ ਇੱਕ ਦਿਨ ਚ ਵੱਢ ਦੂੰਗਾ ਗੱਗੇ, ਇੱਕ ਘੰਟਾ ਸਵੇਰੇ ਲੱਗਣਾ, ਇੱਕ ਸ਼ਾਮ ਨੂੰ ਲੱਗਣਾ।
ਨਹੀਂ, ਦੋ ਦਿਨ ਤਾਂ ਲੱਗੂਗੇ, ਦੋ ਦਿਨ ਤਾਂ ਲੱਗੂਗੇ।
ਹੈਂ, ਦੇਖਦੇ ਚੱਲ ਜਿਹੜਾ ਟਾਈਮ ਲੱਗਿਆ, ਵੱਢਣੀ ਤਾਂ ਪੈਣੀ ਓ ਆ, ਇੱਕ ਲੱਗੇ ਜੇ ਦੋ ਲੱਗੇ।
ਅੱਛਾ ਇੱਕ ਗੱਲ ਦੇਖ ਲੈ ਬਾਈ,
ਹੂੰ
ਯਾਰ ਕੱਲ
ਸਾਲਾ ਜਿਹੜਾ ਹੁਣ ਜੜ ਮਾ ਜਿਹੜਾ ਹਰਾ ਵੀ ਹੈਗਾ, ਜਿਹੜਾ ਫੂਕ ਵੀ ਦਿੱਤਾ ਜਮੀ, ਆਹ ਤਾਂ ਹੁਣ ਜੜ ਹੀ ਖਤਮ ਕਰਤਾ ਲੈ। ਹੋ
ਸਾਲੀ ਸਪਰੇਅ ਦੂਏ ਪੰਪ ਨਾਲ ਕਰੇ ਯਾਰ, ਦੇਖ ਲਿਆ ਮੈਂ ਆਹ ਇਧਰ ਦੂਏ ਪੰਪ ਨੇ ਖਰਾਬ ਕਰਿਆ ਕੰਮ ਇੰਜਣ ਵਾਲੇ ਨੇ,
ਇਹ ਹੱਥਾਂ ਵਾਲੇ ਨਾਲ ਚਾਹੀਦੀ ਹੈ। ਹਾਂ,
ਹੱਥਾਂ ਦਾ ਫਰਕ ਹੈ ਬਾਈ।
ਉਹ ਨਾ ਜਾਣੇ ਪੱਧਰ ਹੀ ਫਾੜ ਲੈ ਕੇ ਇਹ ਘਮਾਉਂਦੇ ਘੱਟ ਵੱਧ ਕਰਦਾ।
ਉਹ ਰਹਿ ਜਾਂਦੀ ਹੈ ਦਵਾਈ। ਹੁਣ ਜਿਹਦੇ ਪਰ ਤੈਰ ਜੇ ਚੰਗੀ ਤਰ੍ਹਾਂ ਗਿਰ ਗਈ ਆ, ਆ ਉੱਥੇ ਦਿਖਾਵਾਂ ਤੈਨੂੰ, ਆ ਜਾ ਆ ਦੇ ਕਿਹੜੇ ਪਰ ਤਾਂ ਚੰਗੀ ਤਰ੍ਹਾਂ ਗਿਰ ਗਿਆ ਤਾਂ ਸਾਲਾ ਜੜ ਤੱਕ ਹੀ ਫੂਕਤਾ ਇਹਨੇ।
ਚੱਲ ਹਾਂ
ਆ ਦੇ ਆ ਵੀ ਤਾਂ ਡੀਲਾ ਹੀ ਆ, ਆਹ ਦੇਖ ਆ ਦੇ ਡੀਲਾ, ਇਹ ਖਤਮ ਹੀ ਕਰਤਾ ਇਹਨੇ। ਆ ਦੇਖ ਲੈ, ਆਹ ਸਾਲਾ ਕੋਲ ਦੇਖ ਲੈ, ਉਸ ਤਰ੍ਹਾਂ ਹੀ ਖੜਾ ਲੈ ਹਰਾ, ਆਹ ਤਾਂ ਖਤਮ ਹੀ ਕਰਤਾ ਲੈ, ਪਰਾਲੀ ਉਹ ਬਣਾਤੀ, ਇਹ ਖਤਮ ਹੈ, ਇਹ ਹੋਣਾ ਨਹੀਂ ਹੈਗਾ ਹੁਣ।
ਇਹਦੇ ਨਾਲ ਤੇ ਅਠਾਰਾਂ ਦਾ ਜੰਮ ਜ਼ਿਆਦਾ ਗੰਨੇ ਦਾ, ਅਠਾਰਾਂ ਦਾ ਇੰਨਾ ਬਹੁਤ ਜੰਮਿਆ ਵਾ ਆਪਣਾ। ਉੱਧਰ ਵੀ ਵਿਹਲਾ ਹੋ ਗਿਆ ਖੇਤ, ਉਹ ਵੀ ਤਿਆਰ ਕਰਨਾ ਦੋ ਦਿਨ ਨੂੰ ਹੁਣ ਬੂਟਿਆਂ ਵਾਲਾ। ਦੇਖ ਜੀ ਜੜ ਕਹੀ ਜਾਂ ਡੂੰਘੀ ਥਲੇ ਦੀ ਲੈ, ਗੱਠੀ। ਇਹਨੂੰ ਜੇ ਉਰੇ ਤੇ ਐਂ ਤੋੜਤਾ, ਇਹਨੇ ਦੋ ਦਿਨ ਬਾਅਦ ਫਿਰ ਨਿਕਲ ਆਉਣਾ, ਫਿਰ ਜੰਮਿਆ ਆਉਂਦਾ ਇਹ। ਜੜ ਪੱਟੂਗਾ ਫਿਰ ਸੁੱਕਦਾ ਇਹ, ਜੜ ਇਹਦੀ ਨਿਕਲਦੀ ਨਹੀਂ, ਬਹੁਤ ਘੱਟ ਨਿਕਲਦੀ ਹੈ। ਬੜਾ ਹਿੰਮਤ ਨਾਲ ਤੁਰੋ ਯਾਰ, ਤੁਸੀਂ ਤਾਂ ਇੱਥੇ ਹੀ ਕਰ ਦੇਣੇ ਦੋ ਘੰਟੇ, ਚਾਰ ਸਿਆੜਾਂ 'ਚ ਲਾ ਦੇਣੇ। ਕਦ ਕਿਆਰਾ ਗੁੱਡ ਹੋਣਾ ਇਹ। ਦੇਖੇ ਤੂੰ ਠੀਕ ਆ ਹੁਣ? ਲੱਤ ਲੁੱਤ ਜੀ ਤੇਰੀ ਜਿਹੜੇ ਖਿੱਚ ਜੀ ਪਈ ਹੋਈ ਸੀ, ਤੇ ਜ਼ੋਰ ਲਵਾਉਂਗਾ ਤੂੰ ਵੀ।
ਨਹੀਂ
ਕਾਹਤੇ
ਮੈਂ ਨਹੀਂ ਲਾਉਂਦਾ ਜ਼ੋਰ। ਦੋ ਬੰਦੇ ਸੀ, ਮੈਂ ਘਟਾਉਣਾ ਹਫ਼ਤੇ ਦੋਹਾਂ ਤੇ।
ਪਿੱਛੇ ਆ ਬੋਲਦ ਨੂੰ ਵੀ ਸਾਹ ਦਵਾ ਦੂੰਗੇ।
ਚੱਲ ਵੀ ਛੱਡ ਲਈ ਬੋਲੇ ਹੁਣ, ਦੂਆ ਬੱਚਾ ਲੱਗਣ ਦੀ ਹੁਣ।
ਦੂਆ ਬੱਚਾ ਚਲੋ ਭਾਈ।
ਚਾਰ ਸਾਈਡ ਹੋ ਗਏ, ਚਾਰ ਹੋ ਗਏ।
ਹਾਂ
ਕਿਤੇ ਧੂਆਂ ਮਾਰਨ ਲੱਗ
ਲੈ ਛੱਡ ਓਏ,
ਉਹ ਯਾਰ ਕੁਛ ਨਹੀਂ ਹੁੰਦਾ ਤੁਸੀਂ ਤਾਂ ਡਰਾਮੇ ਕਰਦੇ।
ਠੀਕ ਆ।
ਇੱਕ ਬੰਦਾ ਜੁੜਿਆ ਰਹੇ ਬੰਦਾ ਕਿੱਥੇ ਥੱਕਦਾ ਯਾਰ।
ਡਰਾਮੇ ਨਹੀਂ ਪਹਿਲਾਂ ਬੜਾ ਲੋਟ ਦੇਖਿਆ ਵਿਆ, ਹੁਣ ਬੋਲਾ ਖੜ ਗਿਆ, ਹੱਥ ਦਾ ਖੜਾ ਐ। ਮੇਰਾ ਹੀ ਮੇਰਾ ਤਾਂ ਨਹੀਂ ਸੋਚਦੇ ਇਹ। ਚੱਲ
ਤੇਰਾ ਕਿਹੜਾ ਜ਼ੋਰ ਲੱਗਦਾ?
ਹਾਂ, ਤੇਰਾ ਜ਼ੋਰ ਨਹੀਂ ਲੱਗਦਾ।
ਖਿੱਚਦੇ ਅਸੀਂ ਆ ਮੂਹਰੇ, ਤੂੰ ਫੜੀ ਹੋਈ ਉਹ ਐ।
ਮੈਂ ਫੜੀ ਹੋਈ ਆ ਨੌਕੀ ਪਾਂਡੀ ਆ।
ਖਿੱਚਣ ਤਾਂ ਇੰਜਣੇ ਐ,
ਖਿੱਚਦਾ ਤਾਂ ਫਿਰ ਮੈਂ ਹੀ ਆ ਮੂਹਰੇ ਇੰਜਣ।
ਖਿੱਚਣ ਤਾਂ ਇੰਜਣੇ ਐ। ਜੇ ਡਰਾਈਵਰ ਦਾ ਹੱਥ ਛੱਡ ਦੇ ਫਿਰ ਖਾਨਾ ਹੈ।
ਹੂੰ ਜ਼ੋਰ ਲੱਗਦਾ ਇਸਮੇਂ, ਜ਼ੋਰ ਦਾ ਕੰਮ ਹੈ ਜੀ।
ਚਾਚੀ
ਕੁਛ ਨਹੀਂ ਯਾਰ, ਇੰਨਾ ਦਿਮਾਗ ਖਰਾਬ ਬੜਾ ਬੁੜਾ ਆਉਂਦਾ ਹੀ ਰਹਿਣ ਦੋ ਉੱਪਰ।
ਨੂੰ ਕਹਿੰਦਾ ਤੇਰਾ ਕਿਹੜਾ ਜ਼ੋਰ ਲੱਗਦਾ, ਕਹਿੰਦਾ ਖਿੱਚਦੇ ਤਾਂ ਕਹਿੰਦਾ ਅਸੀਂ ਐ।
ਹੂੰ
ਕਹਿੰਦਾ ਤੂੰ ਤਾਂ ਪਿੱਛੇ ਡਰਾਈਵਰ ਐ ਕਹਿੰਦਾ।
ਉਹ ਉਹ ਤੇ ਕਿੱਦਾਂ ਜ਼ੋਰ ਮਾਰਨ ਲੱਗਿਆ ਹੋਇਆ,
ਹਾਂ ਦੇਖ ਲੈ, ਮੈਨੂੰ ਕਹਿੰਦਾ ਤੇਰਾ ਕਿਹੜਾ ਜ਼ੋਰ ਲੱਗਦਾ, ਕਹਿੰਦਾ ਜ਼ੋਰ ਤਾਂ ਇੰਜਣ ਦਾ ਲੱਗਦਾ ਕਹਿੰਦਾ ਮੂਹਰੇ।
ਇੰਨਾ ਜ਼ੋਰ ਲੱਗਦਾ ਪਿਆ। ਹੂੰ
ਮੈਂ ਮੇਰੀ ਗੱਲ ਸੁਣ ਲੈ, ਚਾਹੇ ਗੱਡੀ ਹੈ, ਗੱਡੀ ਖਿੱਚੀ, ਗੱਡੀ ਇੰਜਣ ਜਾਂਦਾ ਖਿੱਚੀ ਗੱਡੀ ਨੂੰ।
ਹੂੰ
ਮੈਂ ਜੇ ਡਰਾਈਵਰ ਹੱਥ ਛੱਡ ਦੇ ਤੇਰੇ ਕੋਲ ਖਤਰਨਾਕ ਪਿਆ ਆਉਂਦੀ ਵੇ ਗੱਡੀ। ਕਹਿੰਦਾ ਜੀ
ਨਹੀਂ ਵਿੱਚ ਜ਼ੋਰ ਵੱਧ ਜ਼ੋਰ ਲੱਗਦਾ ਪਿੱਛੇ, ਕੰਟਰੋਲ 'ਚ ਜ਼ੋਰ ਲੱਗਦਾ।
ਪਿੱਛੇ ਯਾਰ ਕੰਟਰੋਲ ਰੱਖਣੀ ਪੈਂਦੀ ਬਾਹਾਂ ਤੇ।
ਉਹ ਬੈਲੈਂਸ ਬਣਾਉਣ ਚ ਚੱਕਰ ਚ ਨਾ ਹੱਥ ਆਖੜੇ ਚੱਲਣੇ ਸਾਰੇ।
ਹਾਂ ਇੱਕ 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 ਗੱਲ ਹੈਗੀ ਆ ਤੁਹਾਨੂੰ, ਜਿਹੜਾ ਜਿਹੜਾ ਤੂੰ ਕਹਿੰਦਾ ਵੀ ਇਕੱਲਾ ਬੰਦਾ ਖਿੱਚੋ, ਉਹਦੇ ਮੈਂ ਇੱਕ ਬੰਦਾ ਜ਼ੋਰ ਘੱਟ ਲਾ ਜਾਂਦਾ, ਕਦੇ ਵੱਧ ਲਾ ਜਾਂਦਾ, ਉਹ ਜ਼ਿਆਦਾ ਘੁੰਮਦੀ ਹੈ।
ਹੂੰ ਇੱਕ ਉਹਦੇ ਨਾਲ
ਇੱਕ ਨਾ ਬੰਦੇ ਨਾਲ ਕੰਟਰੋਲ 'ਚ ਸਿੱਧੀ ਐ ਹੁਣ, ਨਹੀਂ ਫਿਰ ਇੱਧਰ ਉੱਧਰ ਘੁੰਮਦੀ ਫਾਲੀ ਬਹੁਤ। ਮਾੜਾ ਹੱਥ ਆਏਗੀ ਜੋ ਇੱਧਰ ਨੂੰ ਹੋ ਗਿਆ, ਫਿਰ ਫਾਲੀ ਵੀ ਘੁੰਮਦੀ ਨਾਲ। ਇਹਦੇ ਨਾਲ ਹੁਣ ਸੈਂਟਰ ਮਾ ਪਾਈ ਆਉਂਦਾ ਬੋਲਾ ਦੇਖ, ਸੈਂਟਰ 'ਚ ਆਉਂਦੀ ਹੈ।
ਹੂੰ
ਜ਼ੋਰ ਤਾਂ ਲੱਗਦਾ, ਇਹਦਾ ਮੁੱਦਾ ਹੋਇਆ ਪਿਆ ਹੁਣ।
ਉਹ ਕਿੰਨੇ ਜ਼ੋਰ ਲੱਗਦਾ ਯਾਰ, ਇਹਨਾਂ ਘੱਟ ਜ਼ੋਰ ਲੱਗਦਾ ਹਲੇ।
ਹਾਂ
ਤੁਸੀਂ ਦੋ ਬੰਦੇ ਖਿੱਚੇ, ਦੋਵਾਂ ਜ਼ੋਰ ਲੱਗਦਾ ਜ਼ਿਆਦਾ।
ਹੋਰ ਪਿੱਛੇ ਨੇ ਉਹਨਾਂ ਨੇ ਫੜੀ ਵੀ ਨਾ ਪਿੱਛੇ ਦੀ ਹੁਣ ਪਿੱਛੇ ਕੰਟਰੋਲ ਕਰਨੀ ਰੱਖਣੀ ਪੈਂਦੀ ਹੈ।
ਕਿੱਥੇ ਯਾਰ ਬਾਂਹ ਜ਼ੋਰ ਮਾਰਨਾ, ਕਿੱਥੇ ਬੰਦੇ ਸਰੀਰ ਬਾਂਹ।
ਇਹ ਇੰਨਾ ਜ਼ੋਰ ਮਾਰਨ ਦੀ ਲੋੜ ਨਹੀਂ ਜਿੰਨਾ ਉਹ ਮਾਰਦਾ।
ਉਹ ਤਾਂ ਉਹ ਰਿਲੈਕਸ ਹੋ ਰਿਹਾ।
ਹਾਂ ਘਰ ਦੇਣਾ ਘਰ ਜਾਣਾ ਵਜਨ ਫਿਕਰ ਨਾ ਕਰ, ਢਿੱਡ ਜਾਊਗਾ ਅੰਦਰ।
ਖਾੜ ਚ ਕੱਖ ਵੀ ਹਾਂ
ਚਾਰ ਕਿੱਲੇ ਸੀੜ ਕੇ ਢਿੱਡ ਜਾਊਗਾ ਅੰਦਰ। ਚਾਰ ਦੇ ਅੱਠ ਬਣ ਜਾਣੇ ਆ ਵੀਰ, ਓ ਚਾਰ ਦੇ ਅੱਠ ਬਣ ਜਾਣੇ ਕਿੱਲੇ ਸੀੜ ਦੇ ਨੂੰ। ਆਹ ਦੋ ਦੋ ਵਾਰੀ ਸੀੜਨਾ ਇਹ ਬੀਜਣ ਹੈ। ਬੋਲੇ ਨੂੰ ਪੁੱਛਦਾ ਹੋਇਆ ਤਾਂ ਨਹੀਂ ਗਰਮ ਪਾਣੀ ਪੀ ਲੈ ਜਾ।
ਇਹਨਾਂ ਨੂੰ ਇਹਨਾਂ ਨੂੰ ਉਹ ਕਰਨ ਦੇ ਅੱਜ ਸਿੱਟਣ ਦੇ, ਆਪਾਂ ਜਾ ਕੇ ਕੀ ਕਰਨਾ ਦੇਖ ਕੇ ਉਧਰ ਚੱਲੀਆਂ ਕਿਹੋ ਜਿਹਾ ਕਰਨਾ ਤਾਂ ਉਹ ਦੇਖ, ਮੈਂ ਗਿਆ ਨਹੀਂ ਦੇਖਣ,
ਹੈ ਕਿਹੜਾ ਚੱਲੀਆਂ? ਉਹਦਾ ਇਹਨੂੰ ਬਹੁਤ ਵਧੀਆ,
ਤਾਂ ਕਰਕੇ ਗੰਨਾ ਹੀ ਸਾਲਾ ਕਾਹਨੂੰ ਕਹਿੰਦਾ
ਦੇਖ ਕੇ ਆਇਆ।
ਉਹਦਾ ਬਹੁਤ ਕੰਮ ਦਾ ਜੰਮਿਆ
ਸਾਲੇ ਦਾ ਵਜਨ ਵੀ ਬਹੁਤ ਆ ਉਹਦੇ ਲੱਖਾਂ ਵਿੱਚ ਬਾਈ।
ਆ ਗਿਆ ਉਹਦੇ ਉਹਦੇ ਬਹਾਨਾ ਬਹਾਨਾ ਮਿਲ ਗਿਆ ਉਹਨੂੰ। ਇਹ ਲੱਭ ਰਿਹਾ ਬਹਾਨਾ ਬਹਿਣ ਦਾ।
ਦੋ ਸੌ ਸਤਾਰਾਂ ਕੁਆਂਟਲ ਗੰਨਾ ਹੋਇਆ, ਦੋ ਸੌ ਸਤਾਰਾਂ ਨੱਬੇ ਅਠਾਰਾਂ ਹੀ ਰੱਖ
ਹੈ। ਕਿੰਨਾ ਅੱਜ ਵਾਲੀ ਰਾਤ ਵਾਲੀ
ਹੂੰ
ਗੰਨਾ ਹੋਇਆ। ਨਾਲੇ ਸਾਲਾ ਕੁਛ ਵੀ ਲਦਾਣ ਨਹੀਂ ਤਾਂ ਟਰਾਲੇ ਪਰ। ਮੈਨੂੰ ਤਾਂ ਐਂ ਲੱਗਦਾ ਮੈਂ ਇੱਕ ਸੌ ਸੱਤਰ ਅੱਸੀ ਕੁਆਂਟਲ ਹੋਣਾ
ਹੁਣ ਸਾਰੇ ਬੱਚੇ ਦੋ ਹਜ਼ਾਰ ਹੀ ਆ ਪਰਚੀਆਂ ਸਾਰੀਆਂ।
ਹੈ। ਦੋ ਦੋ ਸੌ ਵਾਲੀਆਂ ਗਈਆਂ ਹੁਣ ਤਾਂ, ਇੱਕ ਦੋ ਸੌ ਵਾਲੀ ਹੋਰ ਤੋਰ ਦੇਣੀ ਹੁਣ।
ਲੈ ਗਲਾਸ ਚੱਕ ਲੈ ਅੰਦਰ ਤੇ ਨੱਠ ਕੇ,
ਉੱਤੇ ਮਿਲ ਚ ਕੋ ਕਹਿੰਦੇ ਨੇ ਹੁਣ
ਗਲਾਸ ਪਿਆ ਮੋਟਰ ਚ। ਹਾਂ
ਗਲਾਸ ਪਿਆ ਮੋਟਰ 'ਚ ਧੋ ਲਿਆ ਹੀ ਆ।
ਮਿਲ ਮਾ ਕੋ ਕਹਿੰਦੇ ਨੇ।
ਖੁੱਲਾ ਕਰਾਇਆ ਵਾ ਬੌਂਡ। ਇੱਕ ਕਿਹੜਾ ਹੋਰ ਹੈਗਾ ਦੋ ਸੌ ਵਾਲਾ। ਭੈਣ ਚੋ ਐਤਕੀ ਤਾਂ ਪੇਮੈਂਟ ਬਹੁਤ ਟੌਪ ਦੇ ਆਈ ਆ, ਨਜ਼ਾਰਾ ਲਿਆਤਾ।
ਹੂੰ ਹੂੰ ਪੇਮੈਂਟ ਆਉਣੀ ਨਹੀਂ ਹੈਗੀ। ਹੋ ਮਿਹਨਤ ਕਰੀ ਵੀ ਖੂਨ ਪਸੀਨੇ ਦੀ ਕਮਾਈ ਹੈ।
ਜਾਂਦੀਆਂ ਹੀ ਦਿਖਦੀਆਂ ਉਹਦੇ ਕਹਾਣੇ, ਕਹਿੰਦਾ ਫਲਾਣੇ ਦੀਆਂ ਇੰਨੀਆਂ ਟਰਾਲੀਆਂ ਚੱਲ ਗਈਆਂ ਇੰਨੀਆਂ।
ਖਰਚਾ ਹੀ ਬਹੁਤ ਹੈ ਬਾਈ, ਖਰਚਾ ਬਹੁਤ, ਖਰਚਾ ਤਾਂ ਹੈਗਾ ਹੀ, ਤਾਂ ਹੀ ਹੈ ਖਰਚਾ ਕਰਕੇ ਹੀ ਕਹਿੰਦਾ ਗੱਲ ਬਣਦੀ ਹੈ ਗੰਨੇ ਦੀ।
ਖਰਚਾ ਬਹੁਤ ਹੈ ਗੰਨੇ ਦਾ ਸਾਲਾ।
ਜੇ ਆਪਾਂ ਖਰਚਾ ਨਹੀਂ ਕਰੂਗੇ ਫਿਰ ਢਾਈ ਤਿੰਨ ਸੌ ਕੁਇੰਟਲ ਪਰ ਰਹਿ ਗਿਆ, ਕਿਆ ਫਾਇਦਾ ਫਿਰ ਉਹਦਾ। ਹੋਰ ਪੀਣਾ
ਹਾਂ ਪੀਣਾ ਨਹੀਂ, ਪੀਤਾ ਕਿਹੜਾ ਹਲੇ।
ਪਾ ਦੇ ਪਾ ਦੇ ਇਹਨੂੰ ਡੋਲੇ ਦੇ ਮੂੰਹ ਤੇ।
ਪੀ ਲੈ ਫਿਰ, ਲੈ ਫੜ ਉਧਰ ਗੱਗਾ ਦੇਖਦਾ, ਗੱਗਾ ਗੱਗਾ ਦੇਖਦਾ ਪਾਣੀ ਨੂੰ।
ਮੈਂ ਵੀ ਧੁੱਪਾਂ ਮੈਂ ਅੱਜ ਕੇ ਮੈਂ ਵੀ ਚੱਲੇਗਾ ਕੱਖ ਵੱਢਣ।
ਕਹਿੰਦਾ ਤੁਸੀਂ ਕੱਕ ਵੜਦੇ ਮਗਾ, ਕਹਿੰਦਾ ਮੈਂ ਵੀ ਵੱਢਿਆ ਬੰਦੇ ਨੂੰ। ਅੱਜ ਹਵਾ ਨਹੀਂ ਜਾਂਦੀ ਕਿ ਗਰਮੀ ਬਹੁਤ ਹੈ, ਬਹੁਤ ਗਰਮੀ ਆ।
ਕਿਆ ਵਾ ਗਰਮੀ ਬਹੁਤ ਹੀ ਮੇਰੇ ਤੇ ਨੇਰ ਲਿਆਤੀ ਕੱਖਾਂ ਨੇ ਉੱਥੇ।
ਫੜੀ ਨਾ ਇਹ ਮੈਨੂੰ ਆਏ
ਸਾਲੀ ਨਹੀਂ ਪੱਛੋਂ ਗਈ, ਦੋ ਤਿੰਨ ਦਿਨ ਪੱਛੋਂ ਬਹੁਤ ਠੰਡੀ ਚੱਲੀ ਆ।
ਉਹ ਅੱਜ ਗਰਮੀ ਬਹੁਤ ਆ, ਅੱਜ ਖੌਰੂ ਖਾਨਾ ਵੀ ਹੈਗਾ ਜੇ ਹਨੇਰੀ ਨਹੀਂ ਆ ਜਾਂਦੀ ਹਨਾ। ਨਾ ਪਾ
ਕੱਖ ਦੋ ਤਿੰਨ ਦਿਨ ਦੇ ਕੱਖ ਵੱਢ ਤੇ ਅੱਜ ਮੈਂ।
ਤੂੰ ਪਾਉਂਗਾ ਫਿਰ ਮੀਂਹ।
ਹੁਣ ਤਿੰਨ ਦਿਨ ਮੈਂ ਨਹੀਂ ਆਉਣਾ ਉਰੇ, ਮੈਂ ਗਾਇਬ ਹੁਣ।
ਪਾਣੀ ਆਪਣੇ ਪਸੀਨ ਨੂੰ ਵੀ ਲੱਗਦਾ ਬਾਈ।
ਮਾਂ ਪਾਣੀ ਦਾ ਬਾਈ,
ਹਾਂ ਕੱਲ ਨੂੰ ਪਸੀਨ ਨੂੰ ਪਾਣੀ ਲੱਗਣਾ, ਸੁੱਕ ਗਿਆ ਸਾਲਾ ਕਮਲਾਉਂਦਾ ਹੁਣ।
ਹੋਏ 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 ਹੋਏ।
ਹੋਰ ਆਇਆ ਬੋਲੇ
ਪਾਣੀ ਦਾ ਰੰਗ ਬੰਨਿਆ ਪਿਆ।
ਪਾਣੀ ਪਾਣੀ ਠਾਰ ਭੰਨ ਜਾ, ਠਾਰ ਭੰਨ ਜਾ ਲੈਂਦਾ।
ਪਾਣੀ ਦਾ, ਪਾਣੀ ਬਗੈਰ ਬੰਦਾ ਕਾਹਦੇ ਜੋਗਾ? ਪਾਣੀ ਪਾਣੀ ਬਗੈਰ ਬੰਦਾ ਕਾਹਦੇ ਜੋਗਾ?
ਇਹੋ ਜਿਹਾ ਪਾਣੀ ਜਿਆਦਾ ਸਵੇਰ ਨੂੰ ਗਲ ਖਰਾਬ ਆ, ਇਹਦਾ ਸੈੱਟ ਆ ਕੰਮ।
ਹੈਂ? ਨਹੀਂ ਨਹੀਂ ਕੁਝ ਨਹੀਂ ਹੁੰਦਾ ਹੈਗਾ, ਕੁਝ ਨਹੀਂ ਹੁੰਦਾ ਹੈਗਾ।
ਖਰਾਬ ਵਾਲਾ ਨਹੀਂ ਹੈਗਾ ਪਾਣੀ, ਜ਼ਿਆਦਾ ਠੰਡਾ ਥੋੜੋ ਆ ਇਹ, ਸਹੀ ਆ ਵੀ ਠਾਰ ਜੀ ਭੰਨੀ ਵੀ ਆ।
ਠੀਕ ਹੈ ਬੋਲੇ,
ਬੋਲਾ ਮੂੰਹ ਨਹੀਂ ਪੱਟਦਾ।
ਉਹ ਠੀਕ ਹੈ ਬਸ। ਆਏ ਨਾ ਗਰਮ ਪਾਣੀ ਫਿਰ ਥੋੜਾ ਸਾਜੀ ਸਾਜੀ ਨਹੀਂ ਮਾਰਦਾ ਹੈਗਾ।
पानी इतना ठंडा है ना, दांत को गला दिया।
ਹੈ ਕੀ ਹੋ ਗਿਆ?
वो दांत है ना, दांत तो उसको गला दिया।
ਠੰਡਾ
ਠੰਡਾ ਜ਼ਿਆਦਾ ਏ, ਠੰਡਾ ਜ਼ਿਆਦਾ ਹੈ।
ਜਿੰਜਨਾਹਟ ਹੁੰਦੀ ਤੇ ਉਹ ਇਹ ਜਿੰਜਨਾਹਟ ਹੁੰਦੀ ਤੇ ਦੰਦਾਂ ਚ।
ਤਾਂ ਦੋ ਵੋਟਾਂ ਸਾੜੀਆਂ ਹੁਣ, ਦੋ ਸਾੜੀਆਂ ਹੁਣ, ਦੱਸੋ ਕਿਹਦੀ ਸੋ ਸਹੀ ਮੰਨੂਗੇ? ਹੋ ਹਾਂ ਅਸੀਂ ਜਾਏ ਜੀ ਚੱਲੀਆਂ ਮਾੜਾ ਜਿਹਾ।
ਮੰਨਣੀ ਜਾਣਾ ਵੀ ਉਹ ਸਹੀ ਆ, ਹਲੇ ਟਾਈਮ ਨਹੀਂ ਹੋਇਆ ਠੰਡੇ ਪਾਣੀ ਦਾ। ਜਾਇਆ ਉਸੀ ਗੁੜਦੇ ਹਲੇ।
ਚੱਲ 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 ਕੱਕੇ ਜਾ ਕੇ ਆਈਏ, ਚੱਲ ਚੱਲੀਏ।
ਚੱਲ
ਦੇਖ ਤਾਂ ਵਧੀਆ
ਹੈਗਾ ਹੈਗਾ ਫਰਕ ਭਾਈ।
ਇਹ ਭਾਈ ਆ ਕੇ ਝੱਲੀਆਂ ਵਾਲੇ ਖੇਤ ਆਹ ਕਿ ਜਿਹੜਾ ਕੱਖ ਜੰਮੇ ਨਾ, ਹਾਂ ਆਹ ਕੱਖ ਇੱਥੇ ਪਾਣੀ ਆ ਗਿਆ ਇਹਨਾਂ ਨੇ, ਕਣਕ ਨੂੰ ਪਾਣੀ ਲਾਇਆ ਇਹਨਾਂ ਨੇ, ਪਾਣੀ ਪੈ ਗਿਆ ਇੰਨੇ ਜਗ੍ਹਾ ਤੇ ਕੱਖ ਕਿੰਨਾ ਹੋ ਗਿਆ।
ਹੂੰ ਇੰਨੇ ਕੇ ਇੰਨਾ ਕੁ ਏਰੀਆ ਬਸ। ਹੂੰ
ਬੇਹਿਸਾਬ ਹੋਇਆ ਸਾਲਾ, ਜੰਮ ਬਥੇਰਾ
ਜੰਮ ਬਥੇਰਾ ਇਹਦਾ। ਉਹ ਤਰਫਾਲੀ ਮਾਂ ਨਹੀਂ ਚੱਲ
ਤਰਫਾਲੀ ਨੇ ਪੜ ਦੇਣਾ, ਬਾਕੀ ਫੇਰ ਕੱਖ ਦੀ ਦਵਾਈ ਤਾਂ ਕਰਨੀ ਓ ਕਰਨੀ ਹੈ। ਜੰਮ ਹੀ ਤਾਂ ਜ਼ਿਆਦਾ ਹੀ ਅਠਾਰਾਂ ਹੈ, ਉੱਥੇ ਪਚਾਨਵੇਂ ਉਰੇ ਅਠਾਰਾਂ ਹੈ। ਅਜੇ ਇਹ ਵੀ ਨਿਕਲਦਾ ਅੱਗੇ ਆ ਦੇਖ ਆ ਦੇਖ ਲੈ,
ਉਹਦਾ ਹੈਗਾ ਟਾਈਮ ਨਿਕਲਣੇ ਨੂੰ ਨਿਕਲਣਾ
ਬਹੁਤ ਟਾਈਮ ਹੈ ਇਹਦਾ, ਜੰਮਣਾ ਬਹੁਤ ਹੈ ਇਹਨੇ ਤਾਂ, ਬਹੁਤ ਜੰਮਣਾ ਇਹਨੇ।
ਆਵੇ ਕਿੱਦਾਂ ਸੂਇਆ ਵਾ।
ਚੱਲ ਆਏ ਹੁਣ ਇਹਦੇ ਵਿੱਚ ਵੀ ਕੱਲ ਉੱਧਰ ਵਾਲਾ ਕੱਢ ਕੇ ਤੂੰ ਤਿੰਨ ਦਿਨ ਤੋਂ ਬਾਅਦ ਉਰੇ ਆ ਜਾਣਾ।
ਆਹ
ਇਹ ਐਂ ਕਰੂੰਗਾ, ਇੱਕ ਵਾਰੀ ਉੱਥੇ ਵਾਲਾ ਫੇਰ ਕੇ ਫਾਲੀ, ਇੱਕ ਵਾਰੀ ਉਰੇ ਫੇਰ ਦੇਣੀ, ਫਿਰ ਦੁਬਾਰਾ ਉੱਥੇ ਫੇਰ ਫੇਰ ਦੇਣੀ, ਫੇਰ ਉਰੇ ਆ ਜਾਣਾ, ਠੀਕ ਨਹੀਂ?
ਹੂੰ ਆ ਕੀ ਘਮਾਈ ਉਹ।
ਇੱਕ ਵਾਰੀ ਘੁਮਾ ਕੇ ਨਾਲੇ ਉਹ ਡੀਲੇ ਸੁੱਕ ਲੂਗਾ ਜਿਹੜਾ ਪੱਟੇ ਨਾਲ। ਕੱਲ ਨੂੰ ਉਹ ਨਿਕਲ ਜਾਣੇ ਦੋ ਕਿੱਲੇ, ਦੋ ਆਹ ਕੱਢਣੇ, ਫਿਰ
ਹੂੰ
ਇਹ ਕੱਢ ਕੇ ਫੇਰ ਉਹਨੂੰ ਦੋ ਵਾਰੀ ਕੱਢ ਦੇਣਾ, ਫੇਰ ਉਰੇ ਕੱਢ ਦੇਣਾ ਇੱਕ ਵਾਰੀ। ਉਹਦੇ ਬਾਅਦ ਸਪਰੇਅ ਕਰਨੀ ਹੈ ਬਸ ਫਿਰ ਕੱਖ ਦੀ, ਓਮ ਸਵਾਹਾ, ਫੇਰ ਓਮ ਸਵਾਹਾ ਇਹਦਾ।
ਜੇ ਗੰਨਾ ਇੱਕ ਵਾਰ ਗੰਨਾ ਗੰਨਾ ਇੱਕ ਵਾਰ ਧਰਤੀ ਢੱਕ ਗਿਆ ਫਿਰ ਸਪਰੇ ਕਰੇ ਉਹ ਗੜਾਈ ਠੀਕ ਆ।
ਹੂੰ ਹੈ ਇੱਕਣ ਸੁੱਕੇ ਚ ਕੜਾਈ ਬਹੁਤ ਵਧੀਆ ਹੁੰਦੀ ਹੈ, ਕੋਰ ਚ ਕੜਾਈ ਵਧੀਆ ਹੁੰਦੀ ਹੈ।
ਹਾਂ ਗੜਾਈ ਕਰੇ ਪਿਆ ਪਹਿਲਾਂ ਗੰਨਾ ਫੁੱਟ ਦਾ ਬਾਅਦ ਗੜਾਈ ਨਾ।
ਹਾਂ
ਜਾਂ ਗੰਨਾ ਧਰਤੀ ਢੱਕ ਗਿਆ ਬੜਾ ਹੋ ਗਿਆ ਫਿਰ ਜੇ ਸਪਰੇ ਮਾਰ ਦੇ।
ਹਾਂ ਹੋਰ ਕਿਆ, ਬਸ ਫਿਰ ਸਪਰੇਅ ਦਾ ਹੀ ਇਲਾਜ ਹੈ, ਠੀਕ ਨੀ?
ਹੂੰ ਮੱਛਰ ਬਹੁਤ ਹੋ ਗਿਆ ਇੱਕ ਤਾਂ।
ਬਹੁਤ ਮੱਛਰ ਹੈ ਟਾਈਮ ਤਾਂ ਹੈ, ਥੋੜੇ ਥੋੜੇ ਦਿਨ, ਪੰਜ ਸੱਤ ਦਿਨ ਹੈ।
ਇਹ ਗੰਨਾ ਆ ਪਹਿਲਾਂ ਬੀਜੇ ਤਾਂ ਆਪਾਂ ਨੂੰ
ਹੈ ਇਹ ਉਹਦੇ ਨਾਲੋਂ ਪਹਿਲਾਂ ਬੀਜਿਆ, ਰੌਤਾਂ ਨਾਲੋਂ ਪੰਜ ਚਾਰ ਦਿਨ ਪਹਿਲਾਂ ਬੀਜਿਆ ਤਾਂ ਇਹ, ਉਹ ਬਾਅਦ ਵਿੱਚ ਬੀਜਿਆ ਤਾ, ਇਹ ਪਹਿਲਾਂ ਬੀਜਤਾ ਤਾ।
ਰੌਤਾਂ ਨਾਲੋਂ। ਅੱਛਾ ਇਹ ਕੱਲੇ ਕੱਲੇ ਜੜ ਜੰਮੀ ਵੀ ਇਹਦਾ
ਇਹ ਤਾਂ ਬਹੁਤ ਜੰਮਿਆ ਹੈ।
ਅੱਸੀ ਪਰਸੈਂਟ ਦੇ ਕਿਹੜੇ ਜੰਮਿਆ, ਅੱਸੀ ਪਰਸੈਂਟ ਦੇ ਕਿਹੜੇ ਚ ਹਨਾ।
ਹਾਂ
ਉਹ ਹੈਗਾ ਸੱਤਰ ਪਰਸੈਂਟ ਜੰਮਿਆ ਤੁਹਾਡਾ।
ਹਾਂ ਉਹ ਹੁਣ ਪੰਜ ਦਿਨ ਦਾ ਫਰਕ ਰੱਖ ਲੈ, ਕੁਛ ਰੱਖ ਲੈ, ਸਮਝਿਆ ਗੱਲ?
ਹੂੰ ਹੂੰ
ਪੰਜ ਦਿਨ ਦਾ ਮਾੜਾ ਮੋਟਾ ਡੂੰਘੇ ਉੱਚੇ ਨੀਵੇਂ ਦੇ ਫਰਕ ਹੋ ਸਕਦਾ, ਉੱਚਾ ਨੀਵਾਂ ਹੋ ਜਾਂਦਾ ਜਦ
ਹੂੰ ਆਹ
ਖੇਤ ਬਣੇ ਹੋਏ ਦਾ ਫਰਕ ਪੈ ਜਾਂਦਾ ਹੈ। ਵਧੀਆ ਹੈ,
ਆਹ ਬੰਦੇ ਖੜਾਏ ਵਿੱਚ ਤਿੰਨ।
ਬੰਦੇ ਬੰਦੇ ਕਰਕੇ ਤਾਂ ਗੰਨਾ ਬਚ ਗਿਆ, ਨਹੀਂ ਤਾਂ ਪੜਤਾ ਤਾਂ ਇਹ।
ਹੂੰ ਸੂਰਾ ਨਾ।
ਹਾਂ ਇਹ ਪੜਤਾ ਤਾਂ ਇਹ ਤਾਂ ਉੱਥੇ ਦੇ ਲਾਗ ਲਾਗ ਤੇ ਆਏ ਵਾਢਾ ਧਰਿਆ ਹੋਇਆ ਸੂਰਨ ਨੇ, ਜਿੱਦਣ ਤੇ ਥੈਲੇ ਲਾਏ ਆ ਉਹ ਰੱਸੀ ਲਾਤੀ ਪਰ ਉਹਦੇ ਮੁੜ ਮੁੜ ਕੇ ਆਏ ਉਹ ਨਹੀਂ ਸਲੇ ਹੈ।
ਹੂੰ ਉਧਰ ਹੀ ਮੈਂ ਪਤਾ ਨਹੀਂ ਲਈ ਕਣਕ ਹੋ ਗਈ ਠੀਕ ਲੈ ਬਰਾਬਰੇ ਖੜ ਗਈ ਆ ਕੇ।
ਲੈ ਦੇਖ ਲੈ ਕਣਕ ਯਾਰ, ਕਣਕ ਦਾ ਜੇ ਮਹੀਨਾ ਲੇਟ ਬੀਜਦੇ ਇਕੱਠੀ ਪੱਕ ਜਾਂਦੀ ਹੈ, ਹੋਰ ਇਕੱਠੀ ਪੱਕ ਜਾਂਦੀ ਹੈ, ਤੇ ਸਾਹਮਣੇ ਇਕੱਠੀ ਪੱਕ ਜਾਂਦੀ ਹੈ।
ਹਾਂ ਬਰਾਬਰੇ ਖੜ ਗਈ ਉਹ ਕਹਿੰਦਾ ਹੋ
ਹੈਂ
ਘਾਟ ਬਾਹਰ ਪੂਰੀ ਹੋ ਗਈ।
ਹਾਂ
ਕਿਹੜਾ ਬੀਜ ਤਾਂ ਇਹ? ਇਹਦਾ ਪਛੇਤਾ ਦਾ ਨਾ ਇਹ
ਕਿਹੜਾ ਇਹ ਬਈ ਹੱਥ ਵੀ ਨੂੰ ਪਤਾ ਹੈਗਾ, ਪਛੇਤਾ ਨਹੀਂ ਹੈਗਾ, ਹੈ ਗੇਤਰ ਹੀ ਆ ਇਹ, ਯਾਨੀ ਊਂ ਬਾਅਦ ਮੈਂ ਬੀਜਿਆ ਇਹ।
ਪਛੇਤਾ ਦਾ ਇਹ। ਹੂੰ ਬਾਅਦ ਚ ਲਾਇਆ ਤਾਂ ਆਪਾਂ ਨੇ। ਅੱਛਾ
ਹਾਂ ਹੈ ਪਛੇਤਾ ਹੀ ਦਾ।
ਉਹ ਵੀ ਲਾਤੀ ਰੱਸੀ ਹੈ।
ਹਾਂ ਇੱਥੇ ਵੀ ਲਾਤੀ ਤੇ ਰੱਸੀ, ਇੱਥੇ ਪੱਟੇ ਦਾ ਮੂੰਹ ਮਾਰੇ ਜਾ ਉੱਥੇ। ਇਹ ਵੀ ਵਧੀਆ ਜੰਮਿਆ ਪਿਆ, ਇਹ ਵੀ ਅਠਾਰਾਂ ਹੀ ਆ
ਸਿਕਿਉਰਿਟੀ ਪੂਰੀ ਆ।
ਪੂਰੀ।
ਆ ਭਾਈ ਸਿਕਿਉਰਿਟੀ ਗਾਰਡ ਲਾਇਆ ਵਾ ਫ੍ਰੀ ਵਾਲਾ,
ਇਹਨੂੰ ਕਰਦਾ ਤਾਂ ਮੈਂ ਨਾ ਨੁੱਕਰਾਂ ਮਖਾ ਰਹਿਣ ਦੇ, ਬੀਜਣੇ ਨੂੰ ਰਹਿਣ ਦੇ, ਰੀਜਣੇ ਨੂੰ ਪੂਰਾ ਹੋ ਜਾਣਾ।
ਵਧੀਆ ਹੋਇਆ ਵੀ। ਗੰਨੇ ਦਾ ਇੱਕ ਬੀਜ ਹੋਰ ਆ ਕੋਈ ਅਠਾਰਾਂ ਹੀ ਆ।
ਇਹ ਵੀ ਅਠਾਰਾਂ ਹੀ ਆ, ਉਹ ਵੀ ਅਠਾਰਾਂ ਹੀ ਆ।
ਇਹਦਾ ਗੰਨੇ ਦੀ ਦੇ ਦੇ ਦੇਖਣੇ ਫਰਕ ਹੈ।
ਹੈ ਟਾਸ ਪਰ ਇਹ ਜਿਹੜਾ
ਇਹਦਾ ਰੰਗ ਰੰਗ ਗੂੜਾ। ਹਾਂ
ਜਿਹੜਾ ਹੁੰਦਾ ਪਚਾਨਵੇਂ, ਉਹ ਹੁੰਦਾ ਥੋੜਾ ਜਿਹਾ ਹਰੇ ਜਿਹੇ ਰੋਗ ਪਰ, ਇਹ ਹੁੰਦਾ ਥੋੜਾ ਜਿਹਾ ਕਾਲੇ ਜਿਹੇ ਰੋਗ ਪਰ।
ਹੂੰ ਹੈਗਾ ਬਾਬਾ ਹੱਕ ਹੈ, ਗੂੜਾ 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 ਰੰਗ ਆ, ਕਾਲਾ ਕਾਲਾ।
ਹਾਂ ਹਾਂ ਫਰਕ ਹੈ। ਆ ਆ ਰੱਸੀ ਜਿਹੜੀ ਉਹ ਉੱਥੇ ਟੁੱਟ ਗਈ, ਆਹ ਨਹੀਂ ਟੁੱਟੀ ਹੈਗੀ। ਉੱਥੇ ਕਿਸੇ ਨੇ ਗੱਡੀ ਵਾੜਤੀ ਆ ਉੱਥੇ। ਨਹੀਂ ਆ ਸਾਰੀ ਸਿਰੇ ਸਹੀ ਠੀਕ ਲੱਗੀ ਵੀ।
ਮੁੜ ਮੁੜ ਕੇ ਤਾਂ ਨਹੀਂ ਆ ਜਾਨਵਰ?
ਨਾ ਜਾਨਵਰ ਨਹੀਂ ਆਇਆ ਬਾਈ ਉਰੇ, ਜਾਨਵਰ ਜੂਨਵਰ ਕੋਈ ਨਹੀਂ ਆਇਆ। ਜੱਦੀ ਰੱਸੀ ਲਾਈ ਆ, ਐਵੇਂ ਝੂਠ ਕਹੀਏ, ਸਾਡਾ ਤਾਂ ਇਹੀ ਬੰਦਾ
ਹੂੰ ਅਸੀਂ ਸਿਕਿਉਰਿਟੀ ਗਾਰਡ ਆ, ਸਿਕਿਉਰਿਟੀ ਗਾਰਡ ਰੱਖਿਆ ਵਾ।
ਇਹ ਰਾਖੀ ਇਹ ਪੂਰੀ ਕਰਦਾ ਪੂਰੀ ਸਿਕਿਉਰਿਟੀ। ਉਹ ਥੈਲੇ ਲਾਤੇ ਤੇ ਇਹਨੇ ਰੱਸੀ ਲਾਤੀ ਉਧਰ, ਮੁੜ ਕੇ ਨਹੀਂ ਆਇਆ।
ਤਿੰਨ ਬੰਦੇ ਤਿੰਨ ਬੰਦੇ ਉਧਰ ਰੱਖੇ ਭਾਈ।
ਹਾਂ ਮੁੜ ਕੇ ਨਹੀਂ ਆਇਆ ਉਰੇ।
ਠੀਕ ਆ, ਆ ਪੂਰੀ ਟੀਮ ਰੱਖੀ ਬਰਤੇ ਨੇ।
ਹਾਂ
ਚੱਲੀ ਫਿਰ ਦੇਖੀਏ ਜਾ ਕੇ ਸਿਕਿਉਰਿਟੀ ਆਪਣੀ ਵੀ।
ਚੱਲ ਚੱਲੀਏ ਹੁਣ। ਦੇਖ ਮੇਰੀ ਗੱਲ ਸੁਣ ਲੈ, ਹੁਣ ਲੋਕ ਸਰੋਂ ਵੱਢਣ ਲੱਗ ਗਏ।
ਹੂੰ
ਆ ਦੇਖ ਲੈ ਬੱਦਲ ਅੱਜ ਜੜਕ ਪਿਆ। ਦੋ ਦਿਨ ਦਾ ਕੰਮ ਛੱਡਿਆ ਸ਼ਹਿਰ ਹੁੰਦਾ ਹੁਣ ਵਢਾਈ ਤਾਂ ਦੋ ਤਿੰਨ ਦਿਨ ਹੋਏ ਵੱਢਦੇ ਲੋਕਾਂ ਨੂੰ ਜਿਹਦੇ ਬੀਜੀ ਵੀ ਦੀ ਆ ਲਾਗੇ ਨੇਰੇ ਖਾਨਾ।
ਹੂੰ ਹੂੰ ਹੂੰ
ਹੁਣ ਇਹਨੇ ਹੁਣ ਜਾਥਾਂ ਹੀ ਕਣਕ ਨਹੀਂ ਟੁੱਕਣੀ ਤਾਂ ਆਈ ਹਾਰ ਰਹਿਣਾ,
ਉਹ ਇਹਦਾ ਇਹ ਹਰੇ ਸਾਲ ਹੁੰਦਾ।
ਆਈ ਰਗਤ ਰਹਿਣਾ ਇਹਦਾ।
ਆ ਗਿਆ ਓਏ ਆ ਗਿਆ, ਗਿਣੀਆਂ ਦੋ ਗਿਣੀਆਂ ਪੈਣੀਆਂ ਫਿਰ ਇਹਨੇ ਮੁੜ ਜਾਣਾ।
ਹਾਂ ਹੂੰ ਹੁਣ ਆਏ ਦੇਖੀ ਜਿਹੜਾ ਰਾਤ ਨੂੰ ਟੁੱਟ ਕੇ ਵੀ ਆਉਂਦਾ ਤਾਂ ਨਹੀਂ ਹੈਗਾ ਉੱਪਰੋਂ, ਆਏ ਦੇਖੀ ਜਿਹੜਾ ਰਾਤ ਨੂੰ ਹੈ ਖੌਰਾ ਹੋਇਆ ਉਹ ਪਹਿਲਾਂ ਬਹੁਤ ਆ, ਆ ਹੁਣ ਘਟ ਗਿਆ, ਪਹਿਲਾਂ ਬਹੁਤ ਆ।
ਖੌਰਾ ਜ਼ਿਆਦਾ ਹੋ ਗਿਆ ਤੇ ਖੌਰਾ ਜ਼ਿਆਦਾ ਹੋ ਗਿਆ।
ਜਦ ਆਪਾਂ ਅਸੀਂ ਖੇਤ ਨੂੰ ਗਏ ਆ ਜਦ ਬਹੁਤ ਆ।
ਉਹ ਹਰੇਕ ਸਾਲੇ ਡਰਾਉਂਦਾ।
ਡਰਾਉਣਾ ਮੇਰੀ ਗੱਲ, ਜੇ ਨਾ ਡਰਾਵੇ ਇੰਨੇ ਕ ਬੰਦੇ ਚਕੰਨ ਵੀ ਨਾ ਹੁਣ ਫਿਰ।
ਥ੍ਰੈਸ਼ਰ ਲਿਆ ਭਾਈ ਆ, ਛੇਤੀ ਕੰਮ ਨਹੀਂ ਨਿਬੜਦਾ।
ਹਾਂ ਵੀ ਜੇ ਡਰਾਊਗਾ ਤਾਂ ਅਸੀਂ ਚਕੰਨੇ ਹੋਊਗੇ ਮੜ ਜੇ, ਹੈ ਕਿ ਨਹੀਂ?
ਹੂੰ
ਹਾਂ ਚੱਲੀਏ ਚੱਲ।
ਚਲੋ ਜੀ।
ਹਾਂ ਬਈ ਮੈਂ ਹੋਊਗਾ ਖਾਲੀ ਸਮਝ ਲਾ, ਰਹਿ ਗਏ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ
ਹੂੰ ਲੈ ਬਾਈ ਹੁਣ ਆ ਗਏ ਰੌਤਾਂ ਦੇ ਫਿਰ ਇੱਥੇ ਤੇ ਆਪਾਂ ਵਿੱਚ ਬੂਟੇ ਵਿੱਚ ਇੱਥੇ
ਦਸ ਬਾਰਾਂ ਬੂਟੇ ਰਹਿ ਗਏ ਬਸ।
ਇੱਕ। ਹਾਂ ਬਸ
ਕੱਲ ਨੂੰ ਨਿਬੇੜ ਦੂੰਗੇ ਸਾਰਾ ਕੁਝ, ਚੱਕ ਦੂੰਗੇ ਟਣਾ ਤਮਣੀਆਂ ਜੜਾ ਜੋੜਾ ਹੈ ਨਾ।
ਬਹੁਤ ਟਾਈਮ ਟਾਈਮ ਲਾਤਾ, ਟਾਈਮ ਲਾਤਾ ਖਾਣਾ।
ਹੂੰ ਚੱਕ ਤੇ ਸਾਰੇ ਹੀ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਬੂਟੇ ਖੜੇ ਆ।
ਅੱਠ ਉਹ ਹਾਕੀ ਤੇਰਾ ਔਰ ਰਹਿ ਗਏ ਤਿੰਨ ਚਾਰ
ਹੂੰ ਆਹੋ ਬਾਕੀ ਦਾ ਨਿਬੜਿਆ ਬਾਈ। ਆ ਗੱਡੀ ਆਈ ਹੈ ਬਈ, ਲੈ ਲੋਡ ਹੋ ਰਿਹਾ ਸਮਾਨ। ਅੱਜ ਆਹੀ ਦਿਨ ਕੱਲ ਨੂੰ ਲੈਣੂਗੇ, ਕੱਲ ਨੂੰ ਟਾਈਮ ਕੱਲ ਆਊਗਾ ਦਿਨ।
ਹੈ।
ਹੁਣ ਕੱਲ ਦੀ ਦਿਹਾੜੀ ਪੈਪ ਉਸੇ ਆ ਲਿਆ ਦੇ
ਕੱਲ ਦੀ ਕੱਲ ਸਾਰਾ ਵਿਹਲਾ ਕਰ ਦੂੰਗੇ। ਪੈਸੇ ਆ ਗਿਆ ਮੰਨ ਕੇ ਚੱਲ ਤੂੰ ਪੂਰਾ ਦੋ ਲੱਖ ਰੁਪਇਆ ਰਹਿੰਦਾ।
ਕੱਲ ਨੂੰ ਦੇ ਦੂੰਗਾ ਮੈਂ ਸਮਾਪਤੀ ਪਹਿਲਾਂ।
ਅੱਜ ਇਹ ਕਹਿੰਦਾ ਸ਼ਾਮ ਦੇ ਦੂੰਗਾ ਮੈਂ, ਗਿਆ ਵਾ ਕਿਤੇ ਕੰਮ ਜਾ ਗਿਆ ਵਾ।
ਫਿਰ ਤਾਂ ਠੀਕ,
ਹੁਣ ਹੁਣ ਆਇਆ ਤਾਂ ਫੋਨ, ਕਹਿੰਦਾ ਮੈਂ ਆਉਂਦਾ, ਇੰਨੇ ਨੂੰ ਬੰਦੇ ਆ ਗਏ ਕੋਈ ਜ਼ਮੀਨ ਦੇਖਣ ਵਾਲੇ ਉਹਦੇ ਕੋਲ। ਕਹਿੰਦਾ ਮੈਂ ਆਉਂਦਾ ਐਂ ਕਹਿੰਦਾ ਕੱਲ ਨੂੰ ਆਜੂ ਤਿੰਨ ਦੇ, ਬਾਕੀ ਆ ਗਏ ਦੋ ਲੱਖ ਰਹਿ ਗਿਆ ਪੂਰਾ।
ਫਿਰ ਤਾਂ ਠੀਕ ਹੈ। ਨਹੀਂ ਫਿਰ ਤਾਂ ਠੀਕ ਹੈ ਚਲੋ।
ਕਰਤਾ ਭੈਣ ਚੋਦ ਹੈ ਮੈਂ ਬਹੁਤ ਕਰਤਾ।
ਆਹ ਗੁੱਟ ਦੇ ਨਾ ਆਪਾਂ ਇੱਕ ਵਾਰੀ ਠੀਕ ਇੱਕ ਵਾਰੀ ਘੁਮਾ ਲਈ, ਫਿਰ ਸਾਈਡ ਘੁਮਾ ਲੈਣੀ, ਇਹਨੂੰ ਪਾਣੀ ਲਾ ਕੇ ਬੈਠੇ ਨੂੰ ਪਾਣੀ ਲਾ ਕੇ ਫਿਰ ਘੁਮਾਉਣੀ ਆ ਕੇ, ਉਸ ਤੋਂ ਬਾਅਦ ਪਾਣੀ ਲਾ ਕੇ ਫਿਰ ਨਾ ਆਪੇ ਲਵੇ।
ਬਹਿ ਜਾ।